ਗੁਰਮੁਖੋ, ਪੰਜ ਪਾਠੀ ਸਿੰਘ ਹੁੰਦੇ ਆ ਨਾ, ਤੇ ਦੇਗ ਕਰਨ ਵਾਲਾ ਜਿਹੜਾ ਨਾ, ਉਹ ਮੇਰੇ ਵਰਗਾ ਜਿਹੜਾ ਮਾੜਾ ਜਿਹਾ ਹੁੰਦਾ, ਉਹਨੂੰ ਕਹਿੰਦੇ, ਜਾ ਤੂੰ ਦੇਗ ਕਰ ਆ, ਚੰਡੋਆ ਤੂੰ ਸਭ ਬੰਨ੍ਹ ਆ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਵਾਸਤੇ ਦੇਗ ਤਿਆਰ ਕਰਨੀ ਇਹ ਕੋਈ ਛੋਟੀ ਮੋਟੀ ਗੱਲ ਵਾ? ਗੁਰੂ ਗ੍ਰੰਥ ਸਾਹਿਬ ਜੀ ਭੋਗ ਲਾਉਂਦੇ ਨੇ ਦੇਗ ਨੂੰ, ਔਰ ਆਪਾਂ ਕਈ ਵਾਰੀ ਕੰਨੀ ਕਤਰਾਉਂਦੇ ਆ, ਫਿਰ ਵਿੱਚੇ ਖੰਡ ਸੁੱਟ ਦੇਣਗੇ, ਵਿੱਚੇ ਹੀ। ਤੁਸੀਂ ਕਦੀ ਖੰਡ ਨੂੰ ਘੋਲ ਲਿਓ, ਘੋਲ ਕੇ ਪੁਣ ਕੇ ਵੇਖਿਓ ਕਿੰਨੇ ਕੀੜੇ ਤੇ ਕਾਢਿਆਂ ਦੀਆਂ ਲੱਤਾਂ ਬਾਹਾਂ ਨਿਕਲਦੀਆਂ ਨੇ। ਫਿਰ ਆਪਾਂ ਕਹਿ ਦਿੰਨੇ ਆ ਕਿ ਸਾਡੀ ਅਰਦਾਸ ਕੀਤੀ ਪ੍ਰਵਾਨ ਨਹੀਂ ਹੋਈ। ਮੈਂ ਬੇਨਤੀ ਕਰਦਾ ਗੁਰਮੁਖੋ, ਕਿਤੇ ਤੁਸੀਂ ਮਰਯਾਦਾ ਦੇ ਨਾਲ ਤੁਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਤੇ ਕਰੋ, ਅਰਦਾਸ ਪੂਰੀ ਕਿਉਂ ਨਹੀਂ ਹੁੰਦੀ? ਗੁਰਮੁਖ ਪਿਆਰਿਓ, ਕੜਾਹ ਪ੍ਰਸਾਦ ਦੀ ਦੇਗ ਦੀ ਮਰਯਾਦਾ ਹੈ। ਕੇਸੀ ਇਸ਼ਨਾਨ ਕੀਤਾ ਹੋਵੇ, ਦੇਗ ਕਰਨ ਵਾਲਾ ਸਿੰਘ ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਦੀ ਬਾਣੀ ਨਾਲ ਪੜ੍ਹਦਿਆਂ ਹੋਇਆਂ ਓਨਾ ਚਿਰ ਤੱਕ ਦੇਗ ਨੂੰ ਆਪਾਂ ਜਿਹੜਾ ਵਾ ਉਹ ਭੁੰਨਦੇ ਰਹਿਣਾ ਆਟੇ ਨੂੰ ਘਿਓ ਦੇ ਵਿੱਚ, ਜਿੰਨਾ ਚਿਰ ਤੱਕ ਜਪਜੀ ਸਾਹਿਬ ਦਾ ਪੂਰਾ ਪਾਠ ਨਾ ਹੋ ਜਾਵੇ। ਗੈਸ ਸਿਲੰਡਰ ਤੇ ਗੈਸ ਇੰਨੀ ਹੁੰਦੀ, ਤੁਸੀਂ ਚਾਹੋ ਤੇ 3 ਮਿੰਟਾਂ 'ਚ ਦੇਗ ਹੋ ਜਾਊਗੀ। ਉਹ ਦੇਗ ਜਿਹੜੀ ਆ ਨਾ, ਉਹ ਪ੍ਰਵਾਨ ਨਹੀਂ ਗੀ। 25 ਮਿੰਟ ਲੱਗਦੇ ਨੇ, 30 ਮਿੰਟ ਘੱਟ ਤੋਂ ਘੱਟ ਦੇਗ ਤਿਆਰ ਕਰਨ ਲੱਗਿਆਂ। ਪੂਰਾ ਜਪਜੀ ਸਾਹਿਬ ਦਾ ਪਿਆਰ ਨਾਲ ਪਾਠ ਕਰਦਿਆਂ ਹੋਇਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਇੱਥੇ ਜਦੋਂ ਪਹੁੰਚੇ ਨਾ ਸ਼ਬਦ, ਤੇ ਉਦੋਂ ਪਾਓ ਜਲ, ਔਰ ਜਲ ਦੀ ਚਾਸਨੀ ਬਣਾ ਕੇ ਪੁਣ ਕੇ ਦੇਗ ਤਿਆਰ ਕਰਕੇ ਪੂਰਾ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੋ। ਵੇਖਿਓ ਅਰਦਾਸ ਤੁਹਾਡੀ ਪ੍ਰਵਾਨ ਹੁੰਦੀ ਕਿ ਨਹੀਂ ਹੁੰਦੀ। ਗੱਜ ਕੇ ਆਖੋ ਸਤਨਾਮ। ਪਰ ਅਸੀਂ ਵਿੱਚੇ ਦੇਗ ਕਰਨ ਡਏ ਨੇ, ਵਿੱਚੇ ਹੀ, ਉਹ ਤੂੰ ਕਿੱਥੇ ਆ ਗਿਆ ਓਏ, ਪਾਠ ਲੇਟ ਹੋ ਗਿਆ, ਛੇਤੀ ਆ। ਵਿੱਚੇ ਆਪਾਂ ਫੋਨ ਲਾਇਆ ਹੁੰਦਾ ਕੰਨ ਨੂੰ, ਵਿੱਚੇ ਆਟਾ ਲਿਆਈਂ, ਵਿੱਚੇ ਖੰਡ ਲਿਆਈਂ। ਤੇ ਗੁਰਮੁਖੋ, ਫਿਰ ਜਿੱਦਾਂ ਦੀ ਸਾਡੀ ਸਰਧਾ, ਉਦਾਂ ਦਾ ਹੀ ਫਿਰ ਰੱਬ ਭਾਗ ਲਾਈ ਜਾਂਦਾ। ਇਹ ਸਾਡੀ ਸਰਧਾ ਨੂੰ ਸਾਰੇ ਭਾਗ ਲੱਗਦੇ ਨੇ।